ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਹੁਣ ਪੌਣੇ ਦਸ ਦਾ, ਮਾਰਨਿੰਗ ਦਾ ਪੌਣੇ ਦਸ ਦਾ ਟਾਈਮ ਹੈ। ਦਵਿੰਦਰ ਨੇ ਹਜੇ ਖਾਣਾ ਖਾਣਾ, ਬਾਕੀ ਸਭ ਦਾ ਬ੍ਰੇਕਫਾਸਟ ਹੋ ਗਿਆ ਡਨ। ਉਹ ਬਾਹਰ ਪਤਾ ਨਹੀਂ ਕੀ ਟਰੈਕਟਰ ਤੇ ਪਤਾ ਨਹੀਂ ਕੀ ਕਰੀ ਜਾਂਦੇ ਨੇਗੇ, ਤੇ ਫਿਰ ਆ ਕੇ ਖਾਣਾ ਖਾਣਗੇ। ਮੈਂ ਇੱਧਰ ਉਹਨਾਂ ਦੀ ਤਵਾ ਧਰਿਆ ਪਿਆ ਉਹਨਾਂ ਵਾਸਤੇ, ਚੱਕਲਾ ਵੇਲਣਾ ਸਾਰਾ ਕੁਝ ਬਾਹਰ ਕੱਢਿਆ ਪਿਆ, ਬੂੰਦੀ ਰਾਇਤਾ ਪਾਇਆ ਪਿਆ ਹਨਾ। ਮੇਰੇ ਵੱਲੋਂ ਤਿਆਰੀ, ਜਸਟ ਮੈਂ ਉਹਨਾਂ ਨੂੰ ਦੋ ਫੁਲਕੇ ਹੀ ਲਾਉਣੇ ਨੇਗੇ, ਫਿਰ ਮੈਂ ਕਿਚਨ ਸਾਫ਼ ਕਰੂੰ, ਮੇਰੀ ਕਿਚਨ ਫੇਰ ਕਲੀਨ ਹੋਊਗੀ। ਉਹਨਾਂ ਦੇ ਵੇਟ ਵੇਟ ਵਿੱਚ ਮੈਂ ਆਪਣੇ ਸਾਰੇ ਕੰਮ ਕਰ ਲਏ, ਲੌਬੀ ਦੀ ਮੈਂ ਡਸਟਿੰਗ ਵੀ ਕਰ ਲਈ, ਜੋ ਮੈਂ ਨਿੱਕੇ ਮੋਟੇ ਕੰਮ ਕਰਨੇ ਸੀ ਕਰ ਲਏ। ਵੇਟ ਕਰ ਕਰ ਮੈਂ ਆਪਦਾ ਨਹਾ ਵੀ ਆਈ, ਬਾਥਰੂਮ ਵੀ ਕਲੀਨ ਕਰਤਾ, ਪਰ ਹਜੇ ਤੱਕ ਉਹ ਉੱਥੋਂ ਆਏ ਨਹੀਂ। ਅੰਦਰ ਆਉਣਗੇ ਤਾਂ ਖਾਣਾ ਖਾਣਗੇ, ਫਿਰ ਮੇਰਾ ਕਿਚਨ ਦਾ ਕੰਮ ਖਤਮ ਹੋਊਗਾ। ਤੇ ਚਲੋ ਕੰਮ ਤਾਂ ਮੇਰੇ ਹੋ ਗਏ, ਫ੍ਰੀ ਤਾਂ ਮੈਂ ਬੈਠੀ ਨਹੀਂ, ਇੰਨੇ ਨਿੱਕੇ ਮੋਟੇ ਜਿਹੇ ਕੰਮ ਹੋ ਗਏ। ਡਸਟਿੰਗ ਹੋ ਗਈ ਲੌਬੀ ਦੀ ਸਾਰੀ, ਜੋ ਮੈਨੂੰ ਐਂ ਸੀ ਵੀ ਚਲੋ ਮੈਂ ਇਹਨਾਂ ਨੂੰ ਖਾਣਾ ਖੂਣਾ ਦੇ ਕੇ ਫੇਰ ਕਰੂੰਗੀ, ਪਰ ਚਲੋ ਹੋ ਗਈ ਕੰਮ, ਬਸ ਖਾਣੇ ਦਾ ਕੰਮ ਰਹਿ ਗਿਆ। ਖਾਣਾ ਦੇ ਕੇ ਫਿਰ ਮੈਂ kitchen ਕਲੀਨ ਕਰਦੀ ਹਾਂ। ਬਾਕੀ ਅੱਜ ਡਸਟਿੰਗ ਜਿੰਨੀ ਕੁ ਮੈਂ ਕਰਨੀ ਸੀ ਕਰ ਲਈ। ਕੱਪੜਿਆਂ ਦਾ ਕੰਮ ਕੋਈ ਨਹੀਂ ਹੈਗਾ, ਕੱਪੜੇ ਕੱਲ੍ਹ ਬਹੁਤ ਧੋਤੇ, ਕੱਲ੍ਹ ਸਾਰਾ ਦਿਨ ਕੱਪੜਿਆਂ ਦੀ ਖੱਪ ਗਈ, ਅੱਜ ਕੱਪੜਿਆਂ ਦਾ ਕੰਮ ਕੋਈ ਨਹੀਂ, ਅੱਜ ਰੈਸਟ ਡੇ ਆ। ਹੁਣ ਬਸ ਇਹਨਾਂ ਨੂੰ ਖਾਣਾ ਦੇ ਕੇ ਕਿਚਨ ਦਾ ਕੰਮ ਖਤਮ ਕਰਕੇ ਫਿਰ ਮੈਂ ਰੈਸਟ ਕਰੂੰਗੀ। ਉਸ ਤੋਂ ਬਾਅਦ ਲੰਚ ਕਰਕੇ ਫਿਰ ਮੈਂ ਕਿਚਨ ਦੀ ਸਫਾਈ ਕਰਨ ਲੱਗੂੰਗੀ। ਅੱਜ ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ, ਮੈਨੂੰ ਲੱਗਦਾ ਡੇਢ ਮਹੀਨੇ ਵਾਂਗ ਹੋ ਗਿਆ ਮੇਰੀ kitchen ਕਲੀਨ ਕਰੀ ਨੂੰ। ਤੇ ਅੱਜ ਫਾਈਨਲੀ ਹੁਣ ਮੈਂ ਦੋ ਦਿਨ ਕਿਚਨ ਵਾਸਤੇ ਕੱਢਦੀ ਹਾਂ, ਅੱਜ ਤੇ ਕੱਲ੍ਹ, ਫਿਰ ਦੋ ਦਿਨਾਂ 'ਚ ਕਿਚਨ ਹੋ ਜੂਗੀ। ਆਈ ਨਹੀਂ ਪਤਾ ਮੈਂ ਇੱਕ ਦਿਨ 'ਚ ਹੀ ਕਰ ਦਿੰਦਾ ਲੱਗ ਗਈ, ਇੱਕ ਦਿਨ 'ਚ ਵੀ ਹੋ ਸਕਦੀ ਹੈ, ਦੇਖਦੇ ਹਾਂ। ਥੋੜ੍ਹੀ ਬਹੁਤ ਕੁਛ ਤਾਂ ਸ਼ੁਰੂ ਕਰੂੰਗੀ ਅੱਜ, ਦੋ ਦਿਨਾਂ ਤੱਕ ਫਿਰ ਹੋ ਹੀ ਜਾਊਗੀ। ਉਸ ਤੋਂ ਬਾਅਦ ਫਿਰ ਦੋ ਦਿਨ, ਕਿਉਂਕਿ ਹਜੇ ਮੇਰੇ ਕੋਲ ਕੱਪੜੇ ਹੈ ਨਹੀਂ ਧੋਣ ਵਾਲੇ, ਤੇ ਦੋ ਦਿਨਾਂ 'ਚ kitchen ਕਲੀਨ ਹੋ ਜੂ, ਐਨੇ ਚਲੋ ਕੱਪੜੇ ਦੁਬਾਰੇ ਸ਼ੁਰੂ ਹੋ ਜੂ ਕੱਪੜਿਆਂ ਦਾ ਕੰਮ। ਦੇਖਦੇ ਹੁਣ ਆਉਣਗੇ ਤਾਂ ਖਾਣਾ ਬਣਾਉਣੀ ਉਹਨਾਂ ਵਾਸਤੇ, ਖੜੀ ਦੇਖੀ ਜਾਂਦੀ ਆ, ਵੇਟ ਕਰੀ ਜਾਂਦੀ ਆ ਵੀ ਆਉਣਗੇ ਖਾਣਾ ਬਣਾਉ, ਫਿਰ ਮੈਂ ਉਹਦਾ ਕੰਮ ਖਤਮ ਕਰੂੰਗੀ। ਇੱਧਰ ਮੇਰਾ ਕਿਚਨ ਦਾ ਕੰਮ ਸ਼ੁਰੂ ਆ, ਟਾਈਮ ਹੋ ਗਿਆ ਅੱਠ ਵਜੇ ਦਾ, ਅੱਠ ਵੱਜ ਗਏ। ਕਾਫੀ ਕੁਛ ਮੈਂ ਕਰ ਲਿਆ ਤੇ ਕਾਫੀ ਕੁਛ ਹਜੇ ਰਹਿੰਦਾ। ਤੇ ਇੱਧਰ ਦੁੱਧ ਬੋਇਲ ਹੋ ਚੁੱਕਿਆ, ਇਹਨੂੰ ਉਤਾਰਦੇ ਹਾਂ ਗੈਸ ਤੋਂ, ਰੱਖਦੇ ਨੀਚੇ ਸਟੈਂਡ 'ਤੇ। ਸਬਜ਼ੀ 'ਚ ਵਾਈਟ ਚਣੇ ਬਣਾਏ ਨੇ, ਕੁੱਕਰ ਮੈਂ ਹੁਣੀ ਖੋਲ੍ਹਿਆ ਢੱਕਣ ਇਹਦਾ, ਮੇਥੀ ਵਗੈਰਾ ਦੇ ਵਿੱਚ ਪਾਉਣੀ ਹੈ, ਹਾਲੇ ਮੈਂ ਦੇਖਦੇ ਹਾਂ ਟੈਕਸਚਰ ਕੀ ਹੈ ਇਹਦਾ, ਹਾਲੇ ਕੁੱਕਰ ਹੁਣੇ ਖੋਲ੍ਹ ਕੇ ਹਟੀ ਹਾਂ। ਵਾਈਟ ਚਣਿਆਂ ਦੀ ਸਬਜ਼ੀ ਹੈ। ਇੱਧਰ ਮੈਂ ਰੈਡੀ ਕੀਤੀ ਆ ਚੋਪਿੰਗ ਪਿਆਜ਼ ਅਤੇ ਟਮਾਟਰ, ਇਹਦੇ ਵਿੱਚ ਹੈਗੇ ਨੇ ਪਿਆਜ਼ ਅਤੇ ਟਮਾਟਰ, ਪਨੀਰ, ਪਨੀਰ ਦੀ ਭੁਰਜੀ ਬਣੂਗੀ ਨਾਲ। ਚਣੇ ਬੋਇਲਡ ਮੈਂ ਕੱਢ ਲਏ, ਇਹ ਮੈਂ ਠੰਡੇ ਕਰਕੇ ਫਰੀਜ਼ਰ 'ਚ ਰੱਖ ਲੂੰਗੀ। ਜੋ ਚਣੇ ਉਬਲ ਜਾਂਦੇ ਨੇ, ਤੁਸੀਂ ਪਾਣੀ 'ਚੋਂ ਥੋੜ੍ਹਾ ਜਿਹਾ ਅਲੱਗ ਕਰ ਲਓ, ਕਿਸੇ ਕੰਟੇਨਰ ਵਿੱਚ ਪਾ ਕੇ ਠੰਡੇ ਕਰਕੇ ਫਰੀਜ਼ਰ 'ਚ ਰੱਖ ਲਓ। ਫਿਰ ਤੁਸੀਂ ਉਹਦੀ ਚਾਹੇ ਸੁੱਕੀ ਸਬਜ਼ੀ ਬਣਾ ਕੇ ਟਿਫਨ ਦੇ ਦਿਓ ਹਸਬੈਂਡ ਨੂੰ, ਬੱਚਿਆਂ ਨੂੰ, ਚਾਹੇ ਤੁਸੀਂ ਸਬਜ਼ੀ ਬਣਾ ਲਓ, ਕੋਈ ਗੈਸਟ ਆ ਜੇ ਤਾਂ ਚਾਟ ਬਣਾ ਲਓ, ਸੈਲਡ ਬਣਾ ਲਓ, ਹੈ ਨਾ, ਜਿਵੇਂ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਬੋਇਲਡ ਚਣੇ ਆਪਣੇ ਕੋਲ ਪਏ ਹੋਣੇ, ਇੱਕ ਆਪਸ਼ਨ ਜਿਹੀ ਹੋ ਜਾਂਦੀ ਹੈ। ਅਤੇ ਇੱਧਰ ਮੈਂ ਤਿਆਰੀ ਕੀਤੀ ਆਪਣੀ ਬਨਾਨਾ ਸਮੂਦੀ ਦੀ, ਸਮਾਨ ਕੱਢ ਕੇ ਰੱਖ ਲਿਆ, ਬਨਾਨਾ ਪਿਆ। ਮੈਂ ਆਪਣੇ ਲਈ ਬਣਾਉਂਗੀ ਬਨਾਨਾ ਸਮੂਦੀ because bananas ਪਏ ਨਹੀਂ ਫਿਰ ਉਹ ਖਰਾਬ ਹੋ ਜਾਣਗੇ, ਇਸ ਕਰਕੇ ਮੈਂ ਆਪਣੇ ਲਈ ਬਨਾਨਾ ਸਮੂਦੀ ਦੀ ਆਪਸ਼ਨ ਰੱਖੀ ਹੈ। ਪਨੀਰ ਮੈਂ ਅੱਜ ਨਹੀਂ ਲਊਂਗੀ, ਕਿਉਂਕਿ ਪਨੀਰ ਤਾਂ ਫਿਰ ਫਰਿੱਜ ਵਿੱਚ ਇੱਕ ਦਿਨ ਹੋਰ ਵੀ ਰਹਿ ਜੂ, ਪਰ ਬਨਾਨਾਸ ਖਰਾਬ ਹੋ ਰਹੇ ਨੇ, ਬਨਾਨਾ ਸਮੂਦੀ ਬਣਾਉਂਗੀ।
ਇੱਧਰ ਬਣੀ ਪਈ ਲੱਸੀ ਨੀਮੇ ਬਾਈ ਦੀ, ਹੈ ਨਾ। ਇਹ ਮੈਂ ਫਿਰ ਪਾ ਦੂੰ ਕੀਨੀ ਵਿੱਚ ਲੱਸੀ। ਮੈਂ ਦਹੀਂ ਦੀ ਬਣਾਈ ਅੱਜ, ਨਹੀਂ ਤਾਂ ਅਦਰਵਾਈਜ਼ ਮਲਾਈ ਦੀ ਪਈ ਹੁੰਦੀ। ਅੱਜ ਮਲਾਈ ਦੀ ਫਰਿੱਜ ਵਿੱਚ ਖਤਮ ਸੀ, ਫਿਰ ਮੈਂ ਉਹਦੀ ਦਹੀਂ ਦੀ ਲੱਸੀ ਬਣਾ ਕੇ ਰੱਖ ਲਈ। ਇਹ ਉਹਨੂੰ ਪਾ ਦਾਂਗੇ ਲੱਸੀ। ਆਟਾ ਮੇਰੇ ਕੋਲ ਪਿਆ ਰਾਤ ਵਾਲਾ ਆਟਾ, ਮੈਂ ਨਹੀਂ ਗੁੰਨਦੀ ਹੈਗੀ। ਬਸ ਆਹ ਕੰਮ ਸੀ, ਭੁਰਜੀ ਬਣਾਦਾ ਹੁਣ ਮੈਂ, ਅਤੇ ਉਸ ਤੋਂ ਬਾਅਦ ਮੇਰਾ ਬ੍ਰੇਕਫਾਸਟ ਟਾਈਮ ਹੋ ਜੂ, ਸਮੂਦੀ ਬਣਾ ਲੂੰ, ਫਿਰ ਹੋਰ ਕੰਮ 'ਤੇ ਲੱਗੂੰਗੀ। ਸਵੇਰੇ ਸਵੇਰੇ ਬਹੁਤ ਹੀ ਜ਼ਿਆਦਾ ਬਿਜ਼ੀ ਰੂਟੀਨ ਹੁੰਦਾ, ਕਿਚਨ 'ਚੋਂ ਨਿਕਲਣਾ ਹੀ ਨਹੀਂ ਮਿਲਦਾ, ਇੱਕ ਜਣਾ ਤਾਂ ਕਿਚਨ 'ਚ ਹੀ ਚਾਹੀਦਾ। ਆਹ ਬਾਸਕਟ ਵਾਲੀ ਜਿਹਦੇ 'ਚ ਅਸੀਂ ਭਾਂਡਿਆਂ ਵਾਲੀ ਬਾਸਕਟ ਰੱਖਦਾ, ਸਿੰਕ ਹੋ ਗਈ ਕਲੀਨ ਅਤੇ ਬਾਸਕਟ ਵੀ ਕਲੀਨ ਕਰਤੀ ਬਰੱਸ਼ ਨਾਲ। ਇਹਨੂੰ ਮੈਂ ਧੁੱਪੇ ਰੱਖ ਕੇ ਆਉਣੀ ਆ। ਇਹਦੇ ਵਿੱਚ ਵੀ ਨਾ ਥੋੜ੍ਹੇ ਟਾਈਮ ਤੋਂ ਬਾਅਦ ਨੀਚੇ ਨੀਚੇ ਕੁਛ ਗੰਦਗੀ ਜਮ੍ਹਾਂ ਹੋਣ ਲੱਗ ਜਾਂਦੀ ਬੇਸ 'ਤੇ ਅਤੇ ਨਿਚਲੀ ਸਾਈਡ ਨਿਚਲੀ ਸਾਈਡ 'ਤੇ। ਅੱਛੀ ਤਰ੍ਹਾਂ ਬਰੱਸ਼ ਨਾਲ ਮੈਂ ਕਰਤੀ ਕਲੀਨ, ਕਾਲੀ ਕਾਲੀ ਜਿਹੀ ਕੁਛ ਮੈਲ ਜਿਹੀ ਲੱਗਣ ਲੱਗ ਜਾਂਦੀ ਆ। ਅਤੇ ਹੁਣ ਧਰ ਕੇ ਆਉਂਦੀ ਬਾਹਰ ਧੁੱਪੇ ਨੂੰ, ਇੱਕ ਵਾਰ ਧੁੱਪ ਲਵਾ ਦਿੰਦੇ ਹਾਂ, ਨਾਲ ਸਿੰਕ ਨੂੰ ਹਵਾ ਲੱਗ ਜੂ, ਸਿੰਕ ਖਾਲੀ ਪਈ ਰੂ ਥੋੜ੍ਹੇ ਟਾਈਮ ਲਈ। ਹੁਣ ਮੈਂ ਕਰਦੀ ਹਾਂ ਆਪਣਾ ਲੰਚ ਇੰਜੋਏ। ਹੋ ਗਿਆ ਮੇਰਾ ਲੰਚ ਟਾਈਮ। ਅੱਜ ਬਣਾਏ ਸੀ ਚਿੱਟੇ ਚਣੇ। ਸਬਜ਼ੀ ਦੇਖਣ ਨੂੰ ਬਹੁਤ ਅੱਛੀ ਲੱਗਦੀ ਹੈ, ਪਈ ਪਈ ਨਾ ਗ੍ਰੇਵੀ ਬਹੁਤ ਗਾੜ੍ਹੀ ਹੋ ਜਾਂਦੀ ਹੈ। ਅਤੇ ਕਰਦੇ ਆਪਣਾ ਲੰਚ ਇੰਜੋਏ। ਭੁੱਖ ਵੀ ਲੱਗੀ ਹੁੰਦੀ ਇਸ ਵੇਲੇ, ਸਵਾ ਇੱਕ ਦਾ ਹੋ ਗਿਆ ਟਾਈਮ। ਆਪਣਾ ਲੰਚ ਕਰਨ ਤੋਂ ਬਾਅਦ ਫਿਰ ਮੈਂ ਬਹੁਤ ਜ਼ਿਆਦਾ ਟਾਈਮ ਵੇਸਟ ਨਹੀਂ ਕੀਤਾ ਅਤੇ ਮੈਂ ਕਿਹਾ ਚਲੋ kitchen ਕਲੀਨ ਕਰਨ ਲੱਗ ਜਾਂਦੀ ਹਾਂ, ਕਿਉਂਕਿ ਜੇ ਮੈਂ ਬੈਠ ਜਾਂਦੀ ਹਾਂ, ਲੇਟ ਜਾਂਦੀ ਹਾਂ, ਫੋਨ ਦੇਖਣ ਲੱਗ ਜਾਂਦੀ ਹਾਂ ਨਾ, ਫਿਰ ਨੀਂਦ ਆਉਣ ਲੱਗ ਜਾਂਦੀ ਹੈ। ਫਿਰ ਉਹ ਨੀਂਦ ਨੀਂਦ ਦੇ ਚੱਕਰ 'ਚ ਸਰੀਰ ਸੁਸਤ ਹੋ ਜਾਂਦਾ, ਫਿਰ ਐਕਟਿਵ ਰਹਿੰਦੀ ਨਹੀਂ ਹੈਗੀ ਬੋਡੀ। ਫਿਰ ਮੈਂ ਕਿਹਾ ਚਲੋ kitchen ਕਲੀਨ ਕਰਨ ਲੱਗ ਜਾਂ। ਇੱਕ ਵਾਰ ਸ਼ੁਰੂ ਕਰਨੀ ਤਾਂ ਜ਼ਰੂਰ ਔਖਾ ਲੱਗਦਾ ਕੰਮ ਕੋਈ ਵੀ ਹੈ ਨਾ, ਉਦੋਂ ਐਂ ਲੱਗਦਾ ਵੀ ਹਾਏ ਜੇ ਮੈਂ ਸ਼ੁਰੂ ਕਰ ਲਿਆ ਤਾਂ ਇੱਕ ਦਿਨ 'ਚ ਹੋਊ ਨਾ ਹੋਊ, ਦੋ ਦਿਨ ਲੱਗਣਗੇ, ਕਿੰਨਾ ਟਾਈਮ ਲੱਗੂਗਾ। ਪਰ ਫਿਰ ਉਹੀ ਗੱਲ ਆ, ਜਿਵੇਂ ਜਿਵੇਂ ਕੰਮ ਚਲੋ ਹੋ ਹੀ ਜਾਂਦਾ, ਫਿਰ ਵਧੀਆ ਵੀ ਲੱਗਦਾ ਆਪ ਨੂੰ ਕਰਨਾ ਕੰਮ। ਅਤੇ ਜਿਹੜੀ ਜਗ੍ਹਾ 'ਤੇ ਆਪਾਂ ਸਾਫ਼ ਸਫਾਈ ਕਰਦੇ ਹਾਂ, ਉਹਦੇ ਵੱਲ ਦੇਖ ਕੇ ਵੀ ਸਕੂਨ ਮਿਲਦਾ, ਖੁਸ਼ੀ ਹੁੰਦੀ ਹੈ। ਅਤੇ ਮੈਂ ਲੱਗ ਗਈ ਸੀ kitchen ਕਲੀਨ ਕਰਨ, ਅਤੇ ਮੈਂ ਪਹਿਲਾਂ ਉੱਪਰ ਵਾਲੇ ਕੈਬਨਿਟਸ 'ਚੋਂ ਲੱਗੀ ਹਾਂ। ਇਹ ਜਿਹੜਾ ਮੈਂ ਕਰ ਰਹੀ ਹਾਂ, ਇਹ ਸਾਰਾ ਬਿਸਕਿਟ, ਨਮਕੀਨ, ਸਨੈਕਸ ਵਾਲਾ ਹੀ ਇੱਥੇ ਕੈਬਨਿਟ ਆ। ਸਮਾਨ ਮੈਂ ਬਾਹਰ ਕੱਢ ਕੇ ਅੱਛੀ ਤਰ੍ਹਾਂ ਵਿੱਚ ਵੀ ਕੋਲਿਨ ਮਾਰਤਾ, ਸ਼ੈਲਫਸ ਕਲੀਨ ਕਰਤੀਆਂ ਅਤੇ ਵਿੱਚ ਜਿਹੜੇ ਮੈਟ ਲਗਾਏ ਹੋਏ ਸੀ ਉਹ ਵੀ ਕਲੀਨ ਕਰਤੇ ਅਤੇ ਵਾਪਸ ਟਿਕਾ ਦੂੰ ਸਮਾਨ। ਇੱਕ ਇੱਕ ਮੈਂ ਖਾਨਾ ਕਰਕੇ ਸਾਫ਼ ਕਰਦੀ ਹੁੰਦੀ ਹਾਂ। ਸਾਰੇ ਕਿਚਨ ਦਾ ਸਮਾਨ ਮੈਂ ਇਕੱਠਾ ਨਹੀਂ ਕੱਢਦੀ ਹੁੰਦੀ। ਕਿਸੇ ਵੀ ਚੀਜ਼ ਦੀ ਮੈਂ ਸਾਫ਼ ਸਫਾਈ ਕਰਾਂ, ਸਮਾਨ ਮੈਂ ਇਕੱਠਾ ਨਹੀਂ ਕੱਢਦੀ ਹੁੰਦੀ, ਥੋੜ੍ਹਾ ਥੋੜ੍ਹਾ ਸ਼ੁਰੂ ਕਰ ਕਰਦੀ ਹੁੰਦੀ ਹਾਂ, ਤਾਂ ਕਿ ਵਿੱਚ ਜੇ ਆਪ ਨੂੰ ਰੁਕਣਾ ਪੈ ਜੇ, ਕੋਈ ਕੰਮ ਹੋ ਜੇ, ਕੋਈ ਘਰੇ ਆ ਜੇ, ਆਪਾਂ ਉਹ ਜਿੰਨਾ ਖਲਾਰਾ ਪਾਇਆ ਆਪਾਂ ਜਲਦੀ ਉਹਨੂੰ ਹੈਂਡਲ ਕਰ ਲਈਏ, ਜਲਦੀ ਸੰਭਾਲ ਲਈਏ ਅਤੇ ਆਪ ਨੂੰ ਵੀ ਸਟਰੈਸ ਵਾਲੀ ਫੀਲਿੰਗ ਨਾ ਆਵੇ, ਸਾਰਾ ਸਮਾਨ ਇੱਕਦਮ ਬਾਹਰ ਕੱਢ ਕੇ। ਅਤੇ ਮੇਰਾ ਹਰ ਮਹੀਨੇ ਇਹ ਕਲੀਨਿੰਗ ਦਾ ਰੂਟੀਨ ਹੁੰਦਾ, ਹਰ ਮਹੀਨੇ ਮੈਂ kitchen ਕਲੀਨ ਕਰਦੀ ਹਾਂ। ਇਸ ਵਾਰ ਮੈਂ ਡੇਢ ਮਹੀਨੇ ਤੋਂ ਕਰ ਰਹੀ ਹਾਂ, ਕਿਉਂਕਿ ਮੈਨੂੰ ਲੱਗਿਆ ਮੇਰੀ kitchen ਕਲੀਨ, ਮੈਂ ਥੋੜ੍ਹੇ ਦਿਨ ਹੋਰ ਲੰਘਾ ਸਕਦੀ ਹਾਂ। ਇਸ ਕਰਕੇ ਥੋੜ੍ਹੇ ਦਿਨ ਉੱਪਰ ਜਿਹੇ ਹੋਰ ਟੱਪ ਗਏ, ਨਹੀਂ ਅਦਰਵਾਈਜ਼ ਮਹੀਨੇ ਤੋਂ ਸਵਾ ਮਹੀਨੇ ਤੋਂ ਮੈਂ ਕਰ ਲੈਂਦੀ ਹੁੰਦੀ। ਇਸ ਵਾਰ ਡੇਢ ਮਹੀਨਾ ਹੋ ਗਿਆ ਸੀ ਅਤੇ ਕਿਚਨ ਮੇਰੀ ਸਾਫ਼ ਪਈ ਸੀ, ਬਹੁਤ ਸਾਫ਼ ਵੀ ਨਹੀਂ ਸੀ, ਮੀਨਸ ਬਹੁਤ ਜ਼ਿਆਦਾ ਗੰਦੀ ਵੀ ਨਹੀਂ ਸੀ। ਇਸ ਕਰਕੇ ਮੈਂ ਇੰਨੇ ਡੇਢ ਕੁ ਮਹੀਨੇ ਤੋਂ ਕਲੀਨਿੰਗ ਕਰ ਰਹੀ ਹਾਂ। ਅਤੇ ਇੱਕ ਵਾਰ ਤੁਸੀਂ ਕਲੀਨਿੰਗ ਕਰ ਲਓ, ਫਿਰ ਤੁਹਾਡਾ ਮਹੀਨਾ ਆਰਾਮ ਨਾਲ ਲੰਘ ਜਾਂਦਾ। ਮਹੀਨਾ ਤੁਹਾਨੂੰ ਕਿਚਨ ਵੱਲ ਦੇਖਣ ਦੀ ਲੋੜ ਹੀ ਨਹੀਂ ਪੈਂਦੀ। ਜੇ ਕਿਤੇ ਕੋਈ ਚੀਜ਼ ਡੁੱਲਦੀ ਹੈ, ਕੁਛ ਗੰਦਾ ਹੁੰਦਾ, ਤਾਂ ਨਾਲ ਦੀ ਨਾਲ ਸਾਫ਼ ਕਰ ਦਿਉ, ਫਿਰ ਆਪਣੇ 'ਤੇ ਬਰਡਨ ਨਹੀਂ ਹੁੰਦਾ ਹੈ ਨਾ, ਵੀ ਕਿਚਨ ਗੰਦੀ ਨਹੀਂ ਲੱਗਦੀ ਹੈਗੀ।
ਇੱਕ ਵਾਰ ਕਲੀਨ ਕਰਕੇ ਮਹੀਨਾ ਮੈਂ ਟੈਨਸ਼ਨ ਫਰੀ ਹੋ ਜਾਣੀ ਆ ਫਿਰ। ਜਿਹੜੇ ਜਿਹੜੇ ਡਰੋਰਸ ਜਿਵੇਂ ਜਿਵੇਂ ਗੰਦੇ ਮੈਨੂੰ ਲੱਗ ਰਹੇ ਸੀ, ਸਾਫ਼ ਕਰੀ ਜਾ ਰਹੀ ਸੀ। ਕੁਛ ਡਰੋਰ ਇਹੋ ਜਿਹੇ ਹੁੰਦੇ ਨੇ, ਜਿਵੇਂ ਆਹ ਕਟਲਰੀ ਵਾਲਾ ਡਰੋਰ ਆ, ਇਹ ਡੇਲੀ ਹੀ ਯੂਜ਼ ਹੁੰਦਾ, ਡੇਲੀ ਬਹੁਤ ਜ਼ਿਆਦਾ ਯੂਜ਼ ਹੁੰਦਾ ਅਤੇ ਇਹ ਕਲੀਨ ਕਰਨਾ ਹੀ ਕਰਨਾ ਹੁੰਦਾ। ਉੱਪਰੋਂ ਮੈਂ ਉਹ ਕੈਬੀਨਟ ਛੱਡਦਾ ਨਹੀਂ ਹੁੰਦੀ ਹਾਂ ਜਿਹੜੇ ਕਿ ਡੇਲੀ ਯੂਜ਼ 'ਚ ਨਹੀਂ ਆਉਂਦੇ, ਜਿਨ੍ਹਾਂ ਜਿਹੜੇ ਸਿਰਫ ਛੇ ਮਹੀਨਿਆਂ 'ਚ ਇੱਕ ਵਾਰ ਹੁੰਦੇ ਨੇ ਜਾਂ ਸਾਲ 'ਚ ਇੱਕ ਵਾਰ ਹੁੰਦੇ ਨੇ, ਉਹ ਫਿਰ ਉਸ ਅਕੋਰਡਿੰਗ ਕਰ ਲੈਂਦੀ ਹੁੰਦੀ। ਜਿਹੜੇ ਜਿਹੜੇ ਖਾਨੇ ਕੈਬੀਨਟ ਡੇਲੀ ਆਪਾਂ ਯੂਜ਼ ਕਰਦੇ ਹਾਂ, ਸਮਾਨ ਚੱਕ ਧਰ ਜਿਨ੍ਹਾਂ 'ਚੋਂ ਰੋਜ਼ ਕਰਦੇ ਹਾਂ, ਉਹ ਮੈਂ ਹਰ ਮਹੀਨੇ ਹੀ ਸਾਫ਼ ਕਰਦੀ ਹਾਂ। ਫਿਰ ਡਿਪੈਂਡ ਕਰਦਾ ਆਪਣੇ ਡਰੋਰਸ 'ਤੇ, ਆਪਣੀ ਵਰਤੋਂ 'ਤੇ ਵੀ ਆਪਾਂ ਕਿਵੇਂ ਸਮਾਨ ਵਰਤਦੇ ਹਾਂ, ਕਿਵੇਂ ਰੱਖਦੇ ਹਾਂ। ਅੱਛਾ, ਇੱਕ ਗੱਲ ਹੋਰ, ਕਿਚਨ ਸਾਫ਼ ਤਾਂ ਵੀ ਰਹਿੰਦੀ ਹੈ ਜੇ ਆਪਾਂ ਸਮਾਨ ਢੰਗ ਨਾਲ ਵਰਤਾਂਗੇ ਅਤੇ ਉਹਨੂੰ ਅੱਛੀ ਤਰ੍ਹਾਂ ਸਾਫ਼ ਕਰਕੇ ਇੱਕ ਤਰੀਕੇ ਨਾਲ ਵਾਪਿਸ ਉਵੇਂ ਜਿਵੇਂ ਰੱਖ ਦਾਂਗੇ, ਫਿਰ ਵੀ ਕਿਚਨ ਗੰਦੀ ਨਹੀਂ ਹੁੰਦੀ, ਯਾਨੀ ਕਿ ਘੱਟ ਗੰਦੀ ਹੁੰਦੀ ਹੈ। ਜੇ ਆਪਾਂ ਸਮਾਨ ਵਰਤਾਂਗੇ, ਗੰਦੇ ਮੰਦੇ ਹੱਥ ਲਾ ਦਾਂਗੇ, ਉਹਨੂੰ ਉਸੇ ਟਾਈਮ ਸਾਫ਼ ਕਰਕੇ ਨਹੀਂ ਰੱਖਾਂਗੇ, ਫਿਰ ਜ਼ਰੂਰ ਆਪਣਾ ਕੰਮ ਵੱਧ ਜਾਂਦਾ, ਫਿਰ ਕਿਚਨ ਜਲਦੀ ਗੰਦੀ ਹੁੰਦੀ, ਇੰਨਾ ਟਾਈਮ ਨਹੀਂ ਲੱਗਦਾ ਹੈਗਾ ਫਿਰ। ਅਤੇ ਸਾਰੇ ਡਰੋਰਸ 'ਚੋਂ ਬਸ ਮੇਰਾ ਇਹੀ ਰੂਟੀਨ ਆ ਵੀ ਸਮਾਨ ਮੈਂ ਇੱਕ ਇੱਕ ਡਰੋਰ ਦਾ ਕੱਢੀ ਚੱਲੂੰਗੀ, ਨਾਲ ਤਾਂ ਨੀਚੋਂ ਵਿੱਚੋਂ ਡਰੋਰ ਸਾਫ਼ ਹੋ ਜੂ ਸਾਰਾ ਬੇਸ ਵਗੈਰਾ, ਅਤੇ ਜਿਹੜੇ ਲਾਈਨਰ ਲਗਾਏ ਹੋਏ ਨੇ ਉਹਨਾਂ 'ਤੇ ਵੀ ਇੱਕ ਵਾਰ ਕੱਪੜਾ ਮਾਰ ਕੇ ਵਾਈਪ ਕਰਕੇ ਉਹ ਵਾਪਸ ਰੱਖ ਦੂੰ। ਸਮਾਨ 'ਚੋਂ ਆਪਣਾ ਇਹ ਵੀ ਫਾਇਦਾ ਕਿਚਨ ਸਾਫ਼ ਕਰਨ ਦਾ, ਜੋ ਆਪਾਂ ਸਮਾਨ ਬਾਹਰ ਕੱਢਦੇ ਹਾਂ ਸਾਰਾ, ਆਪਣਾ ਸਮਾਨ ਨਿਗਾਹ 'ਚ ਆ ਜਾਂਦਾ ਵੀ ਕੀ ਕੁਛ ਪਿਆ, ਕੋਈ ਚੀਜ਼ ਐਕਸਪਾਇਰ ਹੋ ਰਹੀ ਹੈ ਜਿਹੜੀ ਆਪਾਂ ਚੀਜ਼ ਨਹੀਂ ਯੂਜ਼ ਕਰੀ ਹੈਗੀ ਜਾਂ ਰੱਖ ਕੇ ਕਈ ਵਾਰ ਭੁੱਲ ਜਾਂਦੇ ਹਾਂ, ਕੋਈ ਸ਼ੀਸ਼ੀ ਖਾਲੀ ਪਈ ਹੈ, ਉਹ ਵੀ ਆਪਣੇ ਧਿਆਨ 'ਚ ਆ ਜਾਂਦਾ। ਫਿਰ ਆਪਾਂ ਉਸ ਅਕੋਰਡਿੰਗ ਆਪਣੀ ਸਾਫ਼ ਸਫਾਈ ਕਰੀ ਜਾਂਦੇ, ਕੱਢੀ ਜਾਂਦੇ, ਕੋਈ ਚੀਜ਼ ਕੱਢਣ ਵਾਲੀ ਆ ਜਾਂ ਕੋਈ ਯੂਜ਼ ਕਰਨ ਵਾਲੀ ਆਪਣੇ ਧਿਆਨ 'ਚ ਆ ਜਾਂਦੀ ਆ। ਅਤੇ ਇਸ ਤਰ੍ਹਾਂ ਡੀਕਲਟਰਿੰਗ ਵੀ ਹੋਈ ਜਾਂਦੀ ਹੈ। ਵੈਸੇ ਡੀਕਲਟਰਿੰਗ ਮੈਨੂੰ ਲੱਗਦਾ ਤਾਂ ਲੋੜ ਪੈਂਦੀ ਹੈ ਜੇ ਆਪਾਂ ਬਹੁਤ ਐਕਸੈਸ 'ਚ ਸ਼ੋਪਿੰਗ ਕਰਦੇ ਹਾਂ। ਸ਼ੋਪਿੰਗ ਇਹੋ ਜਿਹੀਆਂ ਚੀਜ਼ਾਂ ਦੀ ਜੋ ਸਿਰਫ ਆਪਾਂ ਨੂੰ ਬਾਹਰ ਦੁਕਾਨ ਵਿੱਚ ਪਈਆਂ ਸੋਹਣੀਆਂ ਲੱਗਦੀਆਂ ਨੇ ਜਾਂ ਮੈਨੂੰ ਵਧੀਆ ਲੱਗੀ ਮੈਂ ਲੈ ਲਈ, ਹੈ ਨਾ, ਐਂ ਆਪਾਂ ਘਰੇ ਲਿਆਉਂਦੇ ਹਾਂ, ਪਰ ਘਰੇ ਆ ਕੇ ਆਪਾਂ ਨੂੰ ਅਸਲ 'ਚ ਉਹਦੀ ਜ਼ਰੂਰਤ ਨਹੀਂ ਹੁੰਦੀ। ਉਹ ਅੰਦਰ ਦਰਾਜ਼ਾਂ 'ਚ ਪਈਆਂ, ਕਿਚਨ 'ਚ ਪਈਆਂ ਰਹਿੰਦੀਆਂ ਨੇ, ਡੰਪ ਹੋਈ ਜਾਂਦੀਆਂ ਨੇ। ਫਿਰ ਆਪਾਂ ਕਹਿੰਦੇ ਸਫਾਈ ਕਰਨ ਲੱਗੇ ਆਪਾਂ ਡੀਕਲਟਰਿੰਗ ਕਰਦੇ ਹਾਂ, ਪਰ ਜੇ ਆਪਾਂ ਪਹਿਲੀ ਆਪਣੀ ਸ਼ੋਪਿੰਗ ਧਿਆਨ ਨਾਲ ਕਰੀਏ, ਸਿਰਫ ਉਹੀ ਚੀਜ਼ ਘਰੇ ਲੈ ਕੇ ਆਈਏ ਜਿਹੜੀ ਆਪਾਂ ਸਿਰਫ ਯੂਜ਼ ਕਰਨੀ, ਜਿਹਦੀ ਆਪਾਂ ਨੂੰ ਲੋੜ ਆ। ਇਹ ਨਾ ਹੋਵੇ ਮੈਨੂੰ ਵਧੀਆ ਲੱਗੀ, ਮੈਨੂੰ ਸੋਹਣੀ ਲੱਗੀ, ਮੈਂ ਲੈ ਲਈ। ਨਹੀਂ, ਉਹ ਫਿਰ ਆ ਕੇ ਪਈ ਰਹੂਗੀ, ਤੁਸੀਂ ਕਦੇ ਯੂਜ਼ ਨਹੀਂ ਕਰੋਗੇ, ਤੁਹਾਨੂੰ ਸੋਹਣੀ ਹੀ ਲੱਗੀ ਜਾਊਗੀ। ਇੱਕ ਦਿਨ ਤੁਹਾਡੀ ਕਿਚਨ ਭਰ ਜੂਗੀ ਅਤੇ ਤੁਹਾਨੂੰ ਸਟ੍ਰੈਸ ਵਾਲੀ ਫੀਲਿੰਗ ਆਉਣ ਲੱਗ ਜਾਂਦੀ ਹੈ। ਫਿਰ ਜਦੋਂ ਤੁਹਾਡੇ ਕੋਲ ਸਮਾਨ ਐਕਸੈਸ 'ਚ ਹੋ ਜਾਂਦਾ, ਤੁਸੀਂ ਐਕਸੈਸ 'ਚ ਸਮਾਨ ਡੰਪ ਕਰੀ ਜਾਂਦੇ ਹੋ, ਫਿਰ ਉਹ ਤਾਂ ਸਟ੍ਰੈਸ ਵਾਲੀ ਫੀਲਿੰਗ ਆਊਗੀ ਆਊਗੀ ਇੰਨੇ ਸਮਾਨ ਨੂੰ ਦੇਖ ਕੇ। ਲਿਮਿਟਿਡ ਸਮਾਨ ਹੋਵੇ ਆਪਣੇ ਕੋਲ, ਲਿਮਿਟਿਡ ਚੀਜ਼ਾਂ ਹੋਣ, ਆਪ ਨੂੰ ਸਟ੍ਰੈਸ ਵੀ ਨਹੀਂ ਹੁੰਦਾ ਹੈਗਾ ਅਤੇ ਆਪਾਂ ਨੂੰ ਸਾਫ਼ ਸਫਾਈ ਕਰਨੀ ਈਜ਼ੀ ਵੀ ਰਹਿੰਦੀ ਹੈ। ਜਿਹੜਾ ਹੁਣ ਮੈਂ ਡਰੋਰ ਸਾਫ਼ ਕਰ ਰਹੀ ਹਾਂ, ਇਹ ਮੈਂ ਸਿਰਫ ਖਾਲੀ ਕੰਟੇਨਰਸ ਵਾਸਤੇ ਲਗਾਇਆ ਹੋਇਆ। ਇਹਦੇ ਵਿੱਚ ਪਲਾਸਟਿਕ ਦੇ ਖਾਲੀ ਕੰਟੇਨਰਸ ਨੇ, ਛੋਟੇ ਵੱਡੇ, ਜੋ ਮੈਂ ਕਿਚਨ 'ਚ ਰੈਗੂਲਰ ਰੋਜ਼ ਯੂਜ਼ ਹੁੰਦੇ ਨੇ। ਕਈ ਵਾਰ ਤਾਂ ਇਹ ਡਰੋਰ ਖਾਲੀ ਹੁੰਦਾ, ਸਾਰੇ ਡੱਬੇ ਬੁੱਕ ਹੁੰਦੇ ਨੇ। ਕਈ ਵਾਰ ਐਂ ਲੱਗੂ ਵੀ ਇਹ ਡਰੋਰ ਭਰਿਆ ਪਿਆ, ਮੈਂ ਬਹੁਤ ਡੱਬੇ ਇਕੱਠੇ ਕਰ ਲਏ, ਪਰ ਹਾਂ ਯੂਜ਼ ਬਹੁਤ ਹੁੰਦੇ ਨੇ ਕਿਚਨ ਵਿੱਚ ਡੱਬੇ।
ਟਾਈਮ ਹੋ ਰਿਹਾ ਸਵਾ ਤਿੰਨ ਦਾ। ਇੱਧਰ ਮੈਂ ਰੱਖੀ ਆਪਣੀ ਚਾਹ ਬਣਨੀ। ਚਾਹ ਪੀ ਕੇ ਫਿਰ ਜਿਹੜੇ ਕਿਚਨ ਮੇਰੀ ਬਾਹਰੋਂ ਕੈਬਨਿਟਸ ਰਹਿ ਗਏ ਉਹ ਸਾਫ਼ ਕਰੂੰਗੀ। ਅੰਦਰੋਂ ਮੈਂ ਕਰਤੇ, ਜਿੰਨੇ ਕੁ ਉੱਪਰੋਂ ਲੋੜ ਸੀ ਕਰਨ ਦੀ ਉਹ ਕਰਤੇ, ਨੀਚੇ ਵਾਲੇ ਕਰਤੇ, ਅੰਦਰੋਂ ਅੰਦਰੋਂ ਸਫਾਈ ਹੋ ਗਈ। ਅਤੇ ਬਾਹਰੋਂ ਕੈਬਨਿਟਸ ਉੱਪਰਲੇ ਨਿਚਲੇ ਸਾਰੇ ਕਲੀਨ ਕਰਨ ਵਾਲੇ ਪਏ ਨੇ। ਕਾਊਂਟਰ ਟੋਪ ਆ, ਵਾਲ ਟਾਈਲਸ, ਇਹ ਸਾਰੇ ਸਾਫ਼ ਕਰੂੰਗੀ ਚਾਹ ਪੀਣ ਤੋਂ ਬਾਅਦ। ਫਿਰ ਅੱਜ ਨਾ ਮੈਂ ਸਬਜ਼ੀ ਨਹੀਂ ਬਣਾਉਣੀ, ਮੇਰੇ ਕੋਲ ਆਲਰੇਡੀ ਸਵੇਰ ਵਾਲੀ ਚਨਿਆਂ ਦੀ ਸਬਜ਼ੀ ਪਈ ਹੈ, ਕੁਛ ਮੇਰੇ ਕੋਲ ਕੱਲ੍ਹ ਵਾਲੀ ਆਲੂ ਬੈਂਗਣ ਦੀ ਪਈ ਹੈ, ਇਸ ਕਰਕੇ ਸਬਜ਼ੀ ਨਹੀਂ ਬਣਾਉਣੀ। ਫਿਰ ਮੈਂ ਕਿਹਾ ਫਰੀ ਰਹਿ ਕੇ ਵੀ ਕੀ ਕਰਨਾ, ਕਿਚਨ ਸਾਫ਼ ਕਰ ਲੂੰਗੀ। ਅਤੇ ਕਿਚਨ ਦੀ ਸਾਫ਼ ਸਫਾਈ ਅੱਜ ਮੈਂ ਸੋਚ ਰਹੀ ਹਾਂ ਡਨ ਹੀ ਕਰਦਾ, ਇਸ ਤੋਂ ਬਾਅਦ ਫਿਰ ਕਿਚਨ ਨਹੀਂ ਕਰੂੰਗੀ ਤਾਂ ਹੋਰ ਵੀ ਕੀ ਕਰੂੰਗੀ, ਹੈ ਨਾ। ਅੱਜ ਕੱਪੜੇ ਵੀ ਨਹੀਂ ਹੈਗੇ ਸਰਦੀਆਂ ਵਾਲੇ, ਮੈਂ ਆਲਮੋਸਟ ਸੰਭਾਲਤੇ। ਅੱਜ ਮੈਂ ਕਿਚਨ ਦਾ ਕੰਮ ਹੀ ਖਤਮ ਕਰਦੀ ਹਾਂ। ਡੇਢ ਮਹੀਨਾ ਹੋ ਗਿਆ ਕਿਚਨ ਸਾਫ਼ ਕਰੇ ਨੂੰ, ਇੰਨੀ ਜ਼ਿਆਦਾ ਕਿਚਨ ਗੰਦੀ ਨਹੀਂ ਹੈਗੀ, ਤਾਂ ਹੀ ਅੰਦਰੋਂ ਕੈਬਨਿਟਸ ਜਲਦੀ ਹੋ ਗਏ। ਜਦੋਂ ਕਿਚਨ ਜ਼ਿਆਦਾ ਗੰਦੀ ਹੁੰਦੀ ਹੈ ਫਿਰ ਆਪਾਂ ਨੂੰ ਜ਼ਿਆਦਾ ਟਾਈਮ ਲੱਗਦਾ, ਮਿਹਨਤ ਜ਼ਿਆਦਾ ਲੱਗਦੀ ਹੈ। ਬਹੁਤ ਥੋੜ੍ਹੀ ਥੋੜ੍ਹੀ ਗੰਦੀ ਸੀ ਅਤੇ ਜਲਦੀ ਸਾਫ਼ ਹੋ ਗਈ। ਅਤੇ ਬਾਹਰੋਂ ਵੀ ਇੰਨੀ ਜ਼ਿਆਦਾ ਗੰਦੇ ਕੈਬਨਿਟਸ ਹੈ ਨਹੀਂ ਗੇ, ਅਤੇ ਬਾਹਰੋਂ ਵੀ ਜਲਦੀ ਹੀ ਸਾਫ਼ ਹੋ ਜਾਣਗੇ। ਬਸ ਘੰਟਾ ਮੈਨੂੰ ਲੱਗੂ, ਘੰਟਾ ਸਵਾ ਘੰਟਾ ਆਰਾਮ ਨਾਲ ਲੱਗ ਜੂਗਾ, ਅਤੇ ਇੰਨੇ ਕੁ ਟਾਈਮ ਵਿੱਚ ਕਿਚਨ ਕਲੀਨ ਹੋ ਜੂ। ਬਸ ਚਾਹ ਪੀ ਕੇ ਮੈਂ ਲੱਗ ਜੂੰਗੀ ਸਫਾਈ ਕਰਨ, ਅਤੇ ਫਿਰ ਉਸ ਤੋਂ ਬਾਅਦ ਐਜ਼ ਯੂਜੂਅਲ ਸ਼ਾਮ ਦੀ ਵਾਕ ਕਰੂੰਗੀ। ਜੇ ਜ਼ਿਆਦਾ ਥੱਕ ਗਈ ਤਾਂ ਵਾਕ ਨਹੀਂ ਕਰੂੰਗੀ, ਦੇਖ ਲਓ ਜੇ ਥਕਾਵਟ ਹੋਈ ਫਿਰ ਨਹੀਂ ਵਾਕ ਕਰਦੀ, ਜੇ ਠੀਕ ਰਹੀ ਤਾਂ ਫਿਰ ਵਾਕ ਕਰੂੰਗੀ। ਚਾਹ ਕਰ ਲਈ, ਹੁਣ ਚਾਹ ਪੀ ਲਈ ਬਿਸਕਿਟਸ ਨਾਲ, ਪੀਪੀ ਵਾਲੇ ਬਿਸਕਿਟ। ਇਹਨੂੰ ਅਸੀਂ ਪੀਪੀ ਵਾਲੇ ਬਿਸਕਿਟ ਹੀ ਕਹਿੰਦੇ ਸ਼ੁਰੂ ਤੋਂ, ਪੀਪੀ ਵਾਲੇ ਬਿਸਕਿਟ। ਅੱਗੇ ਪੀਪੇ 'ਚ ਆਉਂਦੇ ਹੁੰਦੇ ਨਾ ਬਣਾ ਕੇ, ਮੈਂ ਪੀਪੇ 'ਚ ਲੈ ਕੇ ਆਉਂਦੇ ਕਢਾਉਣ, ਇਹਨੂੰ ਪੀਪੇ ਵਾਲੇ ਬਿਸਕਿਟ ਹੀ ਕਹਿੰਦੇ ਆ। ਹੁਣ ਤਾਂ ਆਟਾ ਬਿਸਕਿਟ ਲਿਖ ਕਹਿੰਦੇ ਨੇ, ਪਰ ਅਸੀਂ ਇਹਨੂੰ ਪੀਪੇ ਵਾਲੇ ਬਿਸਕਿਟ ਹੀ ਕਹਿੰਦੇ ਆ। ਚਾਹ ਪੀ ਲਈ, ਚਾਹ ਪੀ ਕੇ ਇੱਕ ਵਾਰ ਐਨਰਜੀ ਜਿਹੀ ਆਜੂ, ਕੰਡੇ 'ਤੇ ਹੋ ਜਾਂਗੇ, ਫਿਰ ਕੰਮ ਖਿੱਚਦੇ ਆ। ਚਾਹ ਪੀਣ ਤੋਂ ਬਾਅਦ ਫਿਰ ਮੈਂ ਲੱਗੀ ਸੀ ਕਲੀਨਿੰਗ ਵੱਲ। ਬਸ ਮੇਰੀ ਹੁਣ ਸਿਰਫ ਬਾਹਰੋਂ ਕੈਬਨਿਟ ਕਲੀਨ ਕਰਨੇ ਰਹਿ ਗਈ, ਅੰਦਰੋਂ ਤਾਂ ਮੈਂ ਕਰਤੀ। ਅੰਦਰੋਂ ਵੀ ਮੈਂ ਜਿਹੜੇ ਕਰਨ ਵਾਲੇ ਹੁੰਦੇ ਨੇ ਵੀ ਲੱਗਦਾ ਵੀ ਜਿਨ੍ਹਾਂ ਨੂੰ ਲੋੜ ਹੈਗੀ ਉਹੀ ਕਰਦੀ ਹੁੰਦੀ ਹਾਂ। ਸਾਰੀ ਕਿਚਨ 'ਚ ਨਹੀਂ ਉਹ ਕਾਇਆ ਪਾਉਂਦੀ ਵੀ ਸਾਰੇ ਕਰਨੇ ਹੀ ਕਰਨੇ ਨੇ, ਨਹੀਂ। ਜਿਹੜੇ ਕਦੇ ਕਦਾਈ ਯੂਸ ਹੁੰਦੇ ਨੇ ਉਹਨਾਂ ਨੂੰ ਫਿਰ ਆਏ ਆਏ ਮਹੀਨੇ ਵੀ ਲੋੜ ਨਹੀਂ ਹੈਗੀ। ਐਵੇਂ ਜ਼ਿਆਦਾ ਆਪਦੀ ਐਨਰਜੀ ਵੀ ਨਾ ਵੇਸਟ ਕਰੋ ਵੀ ਸਾਰੀ ਕਿਚਨ ਹੀ ਕਲੀਨ ਕਰਨੀ ਹੈ। ਮੈਂ ਸਾਰੀ ਕਿਚਨ ਨਹੀਂ ਬਿਲਕੁਲ ਕਲੀਨ ਕਰਦੀ, ਬਸ ਜਿਹੜੇ ਜਿਹੜੇ ਕੈਬਨਿਟ ਯੂਸ ਹੁੰਦੇ ਨੇ ਉਹੀ ਕਰਦੀ ਹੁੰਦੀ ਹੈਗੀ। ਇੰਨੀ ਐਨਰਜੀ ਵੀ ਨਾ ਆਪਦੀ ਵੇਸਟ ਕਰਨੀ ਚਾਹੀਦੀ ਕਿ ਬਿਨਾਂ ਗੱਲ ਤੋਂ ਤੁਸੀਂ ਖਪੀ ਚੱਲੋ, ਹੈ ਨਾ, ਸਮਾਨ ਕੱਢ ਲਓ, ਸਾਫ਼ ਕਰ ਲਓ, ਫਿਰ ਰੱਖ ਦਿਓ, ਉਹਦਾ ਵੀ ਕੋਈ ਫਾਇਦਾ ਨਹੀਂ ਗਾ। ਅਤੇ ਹੁਣ ਬਾਹਰੋਂ ਕਰਦੇ ਕੈਬਨਿਟ ਕਲੀਨ, ਮੈਂ ਕੋਲਿਨ ਨਾਲ ਨਹੀਂ ਕਰ ਰਹੀ ਹਾਂ, ਬਸ ਕੋਲਿਨ ਸਪਰੇਅ ਕਰਕੇ ਅਤੇ ਕੱਪੜਾ ਮਾਰੀ ਜਾਂਦੀ, ਜੇ ਕੋਈ ਦਾਗ ਹੈਗਾ, ਡਸਟ ਹੈਗੀ, ਸਾਫ਼ ਹੋ ਜੂ। ਅਤੇ ਚਿਮਨੀ ਵਾਲੀ ਸਾਈਡ ਜਿਵੇਂ ਮੈਂ ਹਰ ਵਾਰੀ ਤੁਹਾਨੂੰ ਕਲੀਨਿੰਗ ਵਾਲੀ ਵੀਡੀਓ ਦੱਸਦੀ ਹੁੰਦੀ ਹਾਂ, ਮੈਂ ਪਹਿਲਾਂ ਸ਼ਾਰਪ ਸ਼ੂਟਰ ਸਪਰੇਅ ਛਿੜਕਦਾ ਨਹੀਂ ਹੁੰਦੀ ਇਹ ਵਾਲੀ ਸਾਈਡ, ਕਿਉਂਕਿ ਇਹ ਸਾਈਡ ਕੁਕਿੰਗ ਹੁੰਦੀ ਹੈ ਨਾ, ਜੋ ਉਹਦੀ ਆਪਣੇ ਖਾਣੇ ਦੀ ਸਟੀਮ ਵਗੈਰਾ ਉੱਪਰ ਫੈਲਦੀ ਹੈ, ਚਿਮਨੀ ਸਾਰੀ ਨਹੀਂ ਅੰਦਰ ਖਿੱਚਦੀ ਅਤੇ ਚਿਪਚਿਪਾਹਟ ਜਿਹੀ ਹੁੰਦੀ ਆ, ਉਹ ਸਾਰੀ ਸ਼ਾਰਪ ਸ਼ੂਟਰ ਸਪਰੇਅ ਛਿੜਕ ਕੇ ਇੱਕ ਵਾਰ ਉਤਰ ਜਾਂਦੀ ਹੈ। ਉਸ ਤੋਂ ਬਾਅਦ ਦੁਬਾਰਾ ਮੈਂ ਫਿਰ ਮੈਂ ਕੋਲਿਨ ਨਾਲ ਕਰੂੰਗੀ। ਇਹ ਸਪਰੇਅ ਛਿੜਕ ਕੇ ਮੈਂ ਦੋ ਮਿੰਟ ਲਈ ਰੱਖ ਦੂੰ, ਫਿਰ ਮੈਂ ਕੱਪੜਾ ਮਾਰੂੰਗੀ ਇਹਦੇ ਉੱਪਰ।
ਅਤੇ ਹੁਣ ਮੈਂ ਦੂਸਰੀ ਵਾਰ ਕੋਲਿਨ ਨਾਲ ਸਾਫ਼ ਕਰ ਰਹੀ ਹਾਂ ਆਹ ਵਾਲੀ ਸਾਈਡ, ਕਿਉਂਕਿ ਇਹ ਹੀ ਜ਼ਿਆਦਾ ਗੰਦੀ ਹੁੰਦੀ ਥੋੜ੍ਹੀ। ਇਸ ਏਰੀਏ ਨੂੰ ਮਿਹਨਤ ਜ਼ਿਆਦਾ ਚਾਹੀਦੀ ਹੁੰਦੀ ਦੂਸਰੀ ਸਾਰੇ ਕਿਚਨ ਨਾਲੋਂ, ਬਾਕੀ ਦੀ ਕਿਚਨ ਨਾਲੋਂ ਇਹ ਵਾਲਾ ਏਰੀਆ ਜ਼ਿਆਦਾ ਮਿਹਨਤ ਮੰਗਦਾ, ਫਿਰ ਇਹ ਸਾਫ਼ ਰਹਿੰਦਾ, ਕਿਉਂਕਿ ਇਸ ਸਾਈਡ ਕੁਕਿੰਗ ਹੁੰਦੀ ਹੈ, ਚਿਪਚਿਪਾਪਨ ਬਹੁਤ ਆ ਜਾਂਦਾ, ਧੂੰਆਂ ਉੱਪਰ ਤੱਕ ਜਾਂਦਾ। ਚਿਮਨੀ ਚਾਹੇ ਲਗਾਈ ਹੋਈ ਆਪਾਂ ਕਿੰਨੀ ਵੀ ਚਾਹੇ, ਫਿਰ ਵੀ ਸਟੀਮ ਕਿਚਨ ਸਾਈਡਸ 'ਤੇ ਫੈਲਦੀ ਫੈਲਦੀ ਹੈ। ਥੋੜ੍ਹੀ ਜਿਹੀ ਮਿਹਨਤ ਇਸ ਸਾਈਡ 'ਤੇ ਜ਼ਿਆਦਾ ਕਰ ਲਾਂਗੇ ਤਾਂ ਚਿਪਚਿਪਾਹਟ ਨਹੀਂ ਲੱਗੂਗੀ। ਅਤੇ ਇਸ ਸਾਈਡ ਮੈਂ ਹੁਣ ਦੂਸਰੀ ਵਾਰ ਕੋਲਿਨ ਨਾਲ ਸਾਫ਼ ਕਰ ਰਹੀ ਹਾਂ, ਪਹਿਲਾਂ ਇੱਕ ਵਾਰ ਸ਼ਾਰਪ ਸ਼ੂਟਰ ਨਾਲ ਕਰ ਚੁੱਕੀ ਹਾਂ। ਕੁਛ ਆਪਣੇ ਜਿਹੜਾ ਆਪਾਂ ਕਲੀਨਰਸ ਰੱਖਦੇ ਨਾ ਕਿਚਨ ਵਿੱਚ, ਇਹ ਵੀ ਆਪਣਾ ਕੰਮ ਆਸਾਨ ਕਰ ਦਿੰਦੇ ਨੇ। ਕੁਛ ਆਪਣਾ ਕਲੀਨਿੰਗ ਦਾ ਰੂਟੀਨ ਹੁੰਦਾ, ਇਹ ਨਹੀਂ ਹੈਗਾ ਵੀ ਇਕੱਲੇ ਕਲੀਨਰ ਹੋਣ ਤਾਂ ਫੇਰ ਹੀ ਕਿਚਨ ਸਾਫ਼ ਹੋਊਗੀ। ਆਪਾਂ ਨੂੰ ਵੀ ਇੱਕ ਰੂਟੀਨ ਸੈੱਟ ਕਰਕੇ ਰੱਖਣਾ ਚਾਹੀਦਾ ਸਫਾਈ ਦਾ, ਵੀ ਆਪਾਂ ਕਿੰਨੇ ਟਾਈਮ ਬਾਅਦ ਕਿਚਨ ਦੀ ਸਫਾਈ ਕਰਨੀ ਆ, ਕਿਵੇਂ ਆਪਾਂ ਯੂਜ਼ ਕਰਨੀ ਹੈ, ਡੇਲੀ ਕਲੀਨਿੰਗ 'ਚ ਆਪਾਂ ਕੀ ਕੀ ਕਰਨਾ ਅਤੇ ਮੰਥਲੀ ਕਲੀਨਿੰਗ 'ਚ ਕੀ ਕਰਨਾ, ਉਹ ਫਿਰ ਆਪਾਂ ਨੂੰ ਵੀ ਇੰਨਾ ਕੁ ਰੂਟੀਨ ਬਣਾ ਕੇ ਰੱਖਣਾ ਚਾਹੀਦਾ। ਉੱਪਰ ਵਾਲੇ ਕੈਬਨਿਟਸ ਬਾਹਰੋਂ ਮੈਂ ਕਲੀਨ ਕਰਤੇ ਅਤੇ ਹੁਣ ਨੀਚੇ ਵਾਲਿਆਂ ਦੀ ਬਾਰੀਆਂ ਨੀਚੇ ਵਾਲੇ ਕਰ ਰਹੀ ਹਾਂ, ਇਹ ਵੀ ਸਾਰੇ ਕਰ ਦੂੰਗੀ। ਇੱਕ ਮਹੀਨੇ ਦੇ ਵਿੱਚ ਵਿੱਚ ਨਾ ਬਾਹਰ ਡਰੋਰਸ ਦੇ ਬਾਹਰ ਨਿੱਕੇ ਮੋਟੇ ਜਿਹੇ ਛਿੱਟੇ ਕਿਸੇ ਨਾ ਕਿਸੇ ਚੀਜ਼ ਦੇ ਜਾਂ ਫਿੰਗਰਪ੍ਰਿੰਟ ਦਾ ਥੋੜ੍ਹੇ ਬਹੁਤੇ ਲੱਗ ਜਾਂਦੇ ਨੇਗੇ ਅਤੇ ਡਸਟ ਹੋ ਗਈ ਜਿਵੇਂ। ਫਿਰ ਲੱਗਦੀ ਤਾਂ ਮੈਨੂੰ ਕਿਚਨ ਸਾਫ਼ ਸੀ, ਪਰ ਜਦੋਂ ਮੈਂ ਅਸਲ ਵਿੱਚ ਸਾਫ਼ ਕਰਦੀ ਨਾ, ਫਿਰ ਉਹ ਜਿਹੜੀ ਚਮਕ ਆਈ ਹੈ ਨਾ, ਫਿਰ ਪਤਾ ਲੱਗਦਾ ਵੀ ਹਾਂ, ਇਹ ਚਮਕ ਕਿਤੇ ਨਾ ਕਿਤੇ ਗਾਇਬ ਹੋ ਰਹੀ ਸੀਗੀ। ਅਤੇ ਸਾਫ਼ ਹੀ ਪਈ ਹੁੰਦੀ ਕਿਚਨ, ਪਰ ਫਿਰ ਵੀ ਜਿਹੜੀ ਸਫਾਈ ਕਰਕੇ ਚਮਕ ਆਉਂਦੀ ਹੈ ਨਾ, ਉਹ ਅਲੱਗ ਹੀ ਚੀਜ਼ ਹੁੰਦੀ, ਉਹਨੂੰ ਦੇਖ ਕੇ ਖੁਸ਼ੀ ਬਹੁਤ ਹੁੰਦੀ ਆ। ਸਾਰੇ ਨੀਚਲੇ ਕੈਬਨਿਟਸ ਵੀ ਮੈਂ ਇਸ ਤਰੀਕੇ ਨਾਲ ਕਲੀਨ ਕਰ ਦੂੰ ਕੋਲਿਨ ਨਾਲ। ਸਿਰਫ ਚਿਮਨੀ ਵਾਲੀ ਸਾਈਡ ਮੈਂ ਸ਼ਾਰਪ ਸ਼ੂਟਰ ਸਪਰੇਅ ਯੂਜ਼ ਕਰਦੀ ਹੁੰਦੀ ਹਾਂ, ਅਦਰਵਾਈਜ਼ ਬਾਕੀ ਸਾਰੇ ਕਿਚਨ ਮੈਂ ਕੋਲਿਨ ਨਾਲ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਸਾਰੇ ਕੱਪੜੇ ਨਾਲ ਕਰ ਦੂੰਗੀ ਵਾਈਪ, ਬਹੁਤ ਵਧੀਆ ਸਾਫ਼ ਹੋ ਜਾਂਦੀ ਕੋਲਿਨ ਨਾਲ ਵੀ। ਅਤੇ ਹੁਣ ਆ ਗਈ ਸੀ ਟਾਈਲਸ ਦੀ ਵਾਰੀ। ਉੱਪਰਲੇ ਨਿਚਲੇ ਕੈਬਨਿਟ ਅੰਦਰੋਂ ਬਾਹਰੋਂ ਮੈਂ ਕਰਤੇ। ਹੁਣ ਜਿਹੜੇ ਗੈਸ ਦੇ ਪਿੱਛੇ ਟਾਈਲਸ ਨੇ ਜਾਂ ਕਿਚਨ 'ਚ ਸਾਰੀਆਂ ਟਾਈਲਸ ਨੇ, ਇਹਨਾਂ ਨੂੰ ਮੈਂ ਕਲੀਨ ਕਰੂੰਗੀ Mister Muscle kitchen and grease cleaner ਨਾਲ। ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਟਾਈਲਸ ਲਈ ਕੋਈ ਕਲੀਨਰ ਦੱਸੋ। ਟਾਈਲਸ ਲਈ ਇਹ ਕਲੀਨਰ ਬਹੁਤ ਵਧੀਆ ਮਿਸਟਰ ਮਸਲ। ਜੇ ਤੁਸੀਂ ਇਹ ਵੀ ਨਹੀਂ ਯੂਜ਼ ਕਰਨਾ ਚਾਹੁੰਦੇ, ਤੁਸੀਂ ਘਰੇ ਬਣਾ ਲਓ। ਸਿਰਕਾ ਪਾ ਲਓ ਅੱਧਾ ਕੱਪ, ਅੱਧਾ ਕੱਪ ਪਾਣੀ ਪਾ ਲਓ, ਉਹਦੇ ਵਿੱਚ ਇੱਕ ਚਮਚ ਵਿਮ ਲਿਕੁਇਡ ਦਾ ਪਾ ਲਓ ਜਿੰਨਾ ਭਾਂਡੇ ਸਾਫ਼ ਕਰਦੇ ਹੁੰਦੇ ਆ, ਅਤੇ ਅੱਧਾ ਕੁ ਚਮਚ ਮਿੱਠੇ ਸੋਡੇ ਦਾ ਪਾ ਲਓ। ਇਹ ਚਾਰ ਚੀਜ਼ਾਂ ਤੁਸੀਂ ਐਡ ਕਰਕੇ ਇੱਕ ਸਪਰੇਅ 'ਚ ਮਿਕਸ ਕਰ, ਸਪਰੇਅ ਬੋਟਲ 'ਚ ਮਿਕਸ ਕਰ ਲਓ ਅਤੇ ਤੁਸੀਂ ਇਹ ਕਲੀਨਰ ਸਪਰੇਅ ਰੋਜ਼ ਚਾਹੇ ਯੂਜ਼ ਕਰੀ ਚੱਲੋ, ਇਹਦੇ ਨਾਲ ਵੀ ਬਹੁਤ ਵਧੀਆ ਸਫਾਈ ਹੋ ਜਾਂਦੀ। ਤੁਸੀਂ ਕੈਬੀਨਟਸ ਵੀ ਉਹਦੇ ਨਾਲ ਕਲੀਨ ਕਰ ਸਕਦੇ ਹੋਗੇ। ਅਤੇ ਟਾਈਲਸ 'ਤੇ ਵੀ ਮੈਂ ਕੱਪੜੇ ਨਾਲ ਕਲੀਨ ਕਰ ਦੂੰ ਸਪਰੇਅ ਲਗਾ ਕੇ। ਫਿਰ ਇਹ ਨਾਲ ਮਿਸਟਰ ਮਸਲ ਨਾਲ ਨਾ ਚਿਪ ਚਿਪਾਹਟ ਹੀ ਨਹੀਂ ਰਹਿੰਦੀ ਟਾਈਲਾਂ 'ਤੇ, ਟਾਈਲਾਂ ਬਿਲਕੁਲ ਸਾਫ਼ ਲੱਗਦੀਆਂ ਨੇ। ਵੈਸੇ ਵੀ ਮੈਂ ਇਹ ਇਹ ਟਾਈਲਸ ਨਾ ਮੈਂ ਡੇਲੀ ਜਦੋਂ ਮੈਂ kitchen ਕਲੀਨ ਕਰਦੀ ਹਾਂ, ਮੈਂ ਇਹਨਾਂ ਨੂੰ ਵਾਈਪ ਕਰਦੀ ਹੀ ਕਰਦੀ ਹਾਂ। ਆਪਾਂ ਦੇਖੋ ਸਾਰੇ ਹੀ ਕਰਦੇ ਹਾਂ ਟਾਈਲਸ, ਖਾਸ ਕਰ ਗੈਸ ਦੇ ਕੋਲੇ ਕੋਲੇ, ਫਿਰ ਚਿਪਚਿਪਾਹਟ ਨਹੀਂ ਰਹਿੰਦੀ, ਆਪਾਂ ਰੋਜ਼ ਹੀ ਕਰੀ ਚੱਲੀਏ। ਪਰ ਅੱਜ ਚਲੋ ਮੈਂ kitchen ਕਲੀਨ ਕਰ ਰਹੀ ਸੀ, ਥੋੜ੍ਹਾ ਪ੍ਰੋਪਰ ਵੇ ਨਾਲ ਕਰ ਦਿੰਦੀ ਹਾਂ। ਅਤੇ ਸਾਰੇ ਟਾਈਲਸ ਹੀ ਮੈਂ ਇਸ ਸਪਰੇਅ ਨਾਲ ਕਰੂੰਗੀ, ਬਹੁਤ ਵਧੀਆ ਸਾਫ਼ ਹੋ ਜਾਂਦੀਆਂ ਨੇ।
ਫਿਰ ਹੁਣ ਮੈਂ ਕਿਹਾ ਸਾਫ਼ ਤਾਂ ਕਰਨ ਲੱਗੀ ਹਾਂ, ਸਾਰੀਆਂ ਟਾਈਲਸ ਹੀ ਕਰਦਾ, ਕਿਉਂਕਿ ਡੇਲੀ ਰੂਟੀਨ 'ਚ ਮੈਂ ਗੈਸ ਵਾਲੀ ਸਾਈਡ ਵਾਲੇ ਕਰਦੀ ਹੁੰਦੀ ਹਾਂ, ਇਹ ਵਾਲੀਆਂ ਮੈਂ ਘੱਟ ਹੀ ਕਰਦੀ ਹੁੰਦੀ। ਜੇ ਮੈਨੂੰ ਕੋਈ ਦਾਗ ਦਿਖੇ ਕਿਸੇ ਚੀਜ਼ ਦਾ, ਕੋਈ ਛਿੱਟਾ ਪੈ ਗਿਆ, ਫਿਰ ਤਾਂ ਮੈਂ ਕੱਪੜਾ ਮਾਰ ਦਿੰਦੀ ਹਾਂ। ਅਦਰਵਾਈਜ਼ ਡੇਲੀ ਸਾਰੀ ਕਿਚਨ 'ਚ ਟਾਈਲਸ 'ਤੇ ਕੱਪੜਾ ਨਹੀਂ ਵੱਜਦਾ ਹੈਗਾ, ਸਿਰਫ ਗੈਸ ਗੈਸ ਕੋਲ ਹੀ ਮਾਰਦੀ ਹੁੰਦੀ ਹਾਂ ਡੇਲੀ ਤਾਂ, ਕਿਉਂਕਿ ਇੰਨਾ ਟਾਈਮ ਆ ਮਹੀਨੇ 'ਚ ਮੈਂ ਇੱਕ ਦਿਨ ਕਿਚਨ 'ਚ ਲਾਉਂਦੀ ਹੁੰਦੀ ਕਲੀਨ ਕਰਨ 'ਤੇ, ਰੋਜ਼ ਰੋਜ਼ ਓਨਾ ਟਾਈਮ ਨਹੀਂ ਨਿਕਲਦਾ ਹੈਗਾ ਆਪਣੇ ਤੋਂ। ਹਾਂ, ਕਦੇ ਹੋ ਜਾਂਦਾ ਪੰਜ ਦਸ ਮਿੰਟ ਕਿਸੇ ਚੀਜ਼ ਵਾਸਤੇ ਆਪਾਂ ਐਕਸਟਰਾ ਕੱਢ ਲਏ। ਸਾਰੀਆਂ ਟਾਈਲਸ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਸ਼ੈਲਫ ਵੀ ਕਲੀਨ ਕਰ ਦਿੰਦੀ ਹਾਂ। ਵੈਸੇ ਤਾਂ ਇਹ ਨੈਨੋ ਵਾਈਟ ਸਟੋਨ ਹੈ, ਇਹਦੇ ਵਿੱਚ ਕੁਛ ਵੀ ਨਹੀਂ ਜਾਂਦਾ ਹੈਗਾ, ਨਾ ਕੋਈ ਇਹ 'ਤੇ ਦਾਗ ਲੱਗੇ ਕਿਸੇ ਵੀ ਚੀਜ਼ ਦਾ, ਅਤੇ ਇੰਨੀ ਜ਼ਿਆਦਾ ਇਹਨੂੰ ਸਕਰਬਿੰਗ ਕਰਨ ਦੀ ਲੋੜ ਪੈਂਦੀ ਨਹੀਂ, ਪਰ ਫਿਰ ਵੀ ਇੱਕ ਮਨ ਨੂੰ ਸੰਤੁਸ਼ਟੀ ਦੇਣ ਵਾਸਤੇ।
ਕਿਚਨ ਹੋ ਗਈ ਕਲੀਨ, ਚਾਰ ਵਜੇ ਲੱਗੀ ਸੀ, ਪੰਜ ਵੱਜ ਗਏ। ਬਸ ਹੁਣ ਸਮਾਨ ਟਿਕਾਉਣਾ ਰਹਿ ਗਿਆ ਕਾਊਂਟਰ ਟੌਪ 'ਤੇ, ਕਿਉਂਕਿ ਮੈਂ ਸਾਰੀ ਸ਼ੈਲਫ ਖਾਲੀ ਕਰਤੀ ਸੀ, ਜਿੰਨਾ ਸਮਾਨ ਸੀ ਬਾਹਰ ਕੱਢਤਾ ਸੀ ਕਿਚਨ 'ਚੋਂ। ਬਸ ਹੁਣ ਸ਼ੈਲਫ 'ਤੇ ਸਮਾਨ ਰੱਖਦੀ ਹਾਂ, ਅਦਰਵਾਈਜ਼ ਕਿਚਨ ਸਾਰੀ ਨੀਟ ਹੈ। ਟਾਈਲਾਂ ਸਾਰੇ ਸਿੰਕ ਵਾਲੀਆਂ, ਬੈਕ ਵਾਲੀਆਂ ਟਾਈਲ ਸਾਰੀਆਂ ਮੈਂ ਸਾਫ਼ ਕਰਤੀਆਂ। ਕਾਊਂਟਰ ਟੌਪ ਵੀ ਸੋਪ ਨਾਲ ਸਾਫ਼ ਕਰਤਾ। ਵੈਸੇ ਐਨੀ ਲੋੜ ਨਹੀਂ ਹੁੰਦੀ ਕਿਉਂਕਿ ਗ੍ਰੇਨਾਈਟ ਆ, ਸੌਰੀ ਦੂਜਾ ਨੈਨੋ ਵਾਈਟ, ਨੈਨੋ ਵਾਈਟ ਨੂੰ ਲੋੜ ਨਹੀਂ ਪੈਂਦੀ ਐ ਸਕਰਬਿੰਗ ਦੀ ਜਿੰਨਾ ਗ੍ਰੇਨਾਈਟ ਨੂੰ ਪੈਂਦੀ ਹੈ, ਪਰ ਫਿਰ ਵੀ ਮੈਂ ਸਾਫ਼ ਕਰਤਾ ਸੋਪ ਨਾਲ, ਸੈਟਿਸਫੈਕਸ਼ਨ ਜਿਹੀ ਮਿਲ ਜਾਂਦੀ ਆਪਣੇ ਆਪ ਨੂੰ। ਕਬਰਡਸ ਬਾਹਰੋਂ ਅੰਦਰੋਂ, ਡਰੋਸ ਵਗੈਰਾ ਸਭ ਕੁਛ ਨੀਟ ਐਂਡ ਟਾਈਡੀ। ਬਸ ਹੁਣ ਮੈਂ ਸਿਰਫ ਕਾਊਂਟਰ ਟੌਪ 'ਤੇ ਸਮਾਨ ਰੱਖਦਾ, ਫਿਰ ਤੁਹਾਨੂੰ ਦਿਖਾਉਂਦੀ ਮੇਰੇ ਕਿਚਨ ਕਿਹੋ ਜਿਹੀ ਲੱਗਦੀ। ਥੋੜ੍ਹਾ ਜਿਹਾ ਚੇਂਜ ਕਰਨ ਦੀ ਸੋਚ ਰਹੀ ਹਾਂ, ਥੋੜ੍ਹਾ ਚੇਂਜ, ਇੰਨਾ ਜ਼ਿਆਦਾ ਮੇਰੇ ਕੋਲ ਚੇਂਜ ਨੂੰ ਕੋਈ ਸਮਾਨ ਨਹੀਂ ਹੈਗਾ, ਪਰ ਜਿੰਨਾ ਕੁ ਹੈਗਾ ਉਹਦੇ ਵਿੱਚ ਹੀ ਥੋੜ੍ਹਾ ਜਿਹਾ ਇੱਧਰ ਉੱਧਰ ਕਰ ਲਈਦਾ ਬਸ ਨਾ, ਕਦੇ ਕੁਛ ਰੱਖਦਾ ਕਦੇ ਕੁਛ ਰੱਖਦਾ ਹੀ ਆ, ਸਮਾਨ ਤਾਂ ਉਹੀ ਹੁੰਦਾ। ਇੰਨੇ ਕਿੰਨੇ ਕੁ ਪੈਸੇ ਲਾ ਕੇ ਆਪਾਂ ਘਰੇ ਸਮਾਨ ਡੰਪ ਕਰੀ ਚੱਲੀਏ। ਥੋੜ੍ਹਾ ਜਿਹਾ ਚੇਂਜ ਕਰਦੇ ਹਾਂ ਕਾਊਂਟਰ ਟੌਪ ਦੀ ਸੈਟਿੰਗ, ਕਿਉਂਕਿ ਜੇ ਆਪਾਂ ਸਫਾਈ ਕਰਦੇ ਆਪਾਂ ਨੂੰ ਹੁੰਦਾ ਵੀ ਥੋੜ੍ਹੀ ਚੇਂਜ ਦੇਖਣ ਨੂੰ ਮਿਲੇ, ਆਪਾਂ ਸਾਫ਼ ਵੀ ਕਰੀਏ ਕਿਚਨ, ਕੁਛ ਤਾਂ ਬਦਲਾਅ ਆਵੇ ਕਿਚਨ 'ਚ। ਚਲੋ ਜੀ, ਹੁਣ ਮੈਂ ਰੱਖਦੀ ਹਾਂ ਸਮਾਨ।
ਅਤੇ ਹੁਣ ਮੇਰੀ ਕਿਚਨ ਹੋ ਗਈ ਕਲੀਨ, ਬਿਲਕੁਲ ਚਮਕ ਗਈ। ਕਿਚਨ ਸਾਫ਼ ਕਰਨ ਤੋਂ ਬਾਅਦ ਜਿਹੜੀ ਕਿਚਨ ਦੀ ਚਮਕ ਸੀ ਨਾ, ਚਮਕ ਦੇਖ ਕੇ ਮਨ ਨੂੰ ਸਕੂਨ ਮਿਲ ਰਿਹਾ ਸੀ, ਉਹ ਫੀਲਿੰਗ ਮੈਂ ਹੀ ਸਮਝ ਸਕਦੀ ਸੀਗੀ। ਬਹੁਤ ਵਧੀਆ ਕਿਚਨ ਸਾਫ਼ ਹੋ ਗਈ, ਮਿਹਨਤ ਕਰੀ ਆ, ਮਿਹਨਤ ਰਾਸ ਆਈ ਆ। ਅਤੇ ਸਾਰੀ ਕਿਚਨ ਹੋ ਗਈ ਕਲੀਨ। ਚੇਂਜਿਸ ਮੈਂ ਕੋਈ ਖਾਸ ਕੁਛ ਵੀ ਨਹੀਂ ਕੀਤੀਆਂ, ਉਵੇਂ ਜਿਵੇਂ ਮੇਰੀ ਸੈਟਿੰਗ ਆ ਕਿਚਨ ਦੀ, ਹੈ ਨਾ। ਆਪਾਂ ਕਈ ਵਾਰ ਚਾਹ ਕੇ ਵੀ ਕੁਛ ਚੇਂਜ ਕਰ ਨਹੀਂ ਸਕਦੇ ਹੁੰਦੇ, ਵੀ ਸੈਟਿੰਗ ਤਾਂ ਕਿਚਨ ਦੀ ਉਹੀ ਰਹਿਣੀ ਆ। ਬਸ ਕਾਊਂਟਰ ਟੋਪ 'ਤੇ ਮੈਂ ਥੋੜ੍ਹਾ ਜਿਹਾ ਥੋੜ੍ਹੀ ਚੇਂਜ ਕੀਤੀ ਹੈ। ਇਹ ਵਾਲੀ ਸਾਈਡ ਉਵੇਂ ਜਿਵੇਂ ਹੀ ਹੈ, ਇਹਦੀ ਕੋਈ ਖਾਸ ਚੇਂਜ ਹੀ ਨਹੀਂ ਹੈਗੀ, ਬਸ ਇਹ ਉਹੀ ਹੈ, ਚਾਹ ਪੱਤੀ ਵਾਲੇ ਡੱਬੇ, ਕੱਪ, ਚਮਚੇ ਵਗੈਰਾ ਹੋ ਗਏ। ਅਤੇ ਇੱਧਰ ਕੋਰਨਰ 'ਚ ਮੈਂ ਜ਼ਰੂਰ ਚੇਂਜ ਕੀਤਾ, ਜਿਹੜਾ ਮੇਰਾ ਵੂਡਨ ਰੈਕ ਪਿਆ ਸੀ ਲੱਕੜ ਵਾਲਾ, ਉਹ ਮੈਂ ਚੱਕਤਾ ਅਤੇ ਮੈਂ ਛੋਟਾ ਸਟੀਲ ਵਾਲਾ ਇੱਥੇ ਰੱਖਤਾ। ਇਹ ਥੋੜ੍ਹਾ ਨਾ ਹਲਕਾ ਹਲਕਾ ਜਿਹਾ ਖੁੱਲ੍ਹਾ ਜਿਹਾ ਲੱਗਣ ਲੱਗ ਗਿਆ ਕਿਚਨ ਇੰਨੇ ਕੁ ਨਾਲ, ਕਿਉਂਕਿ ਉਹ ਜ਼ਿਆਦਾ ਵੱਡਾ ਸੀ, ਜ਼ਿਆਦਾ ਜਗ੍ਹਾ ਰੋਕਦਾ ਸੀਗਾ। ਅਤੇ ਨੀਚੇ ਮੈਂ ਕੁੰਡੀ ਰੱਖਤੀ, ਉੱਪਰ ਇੱਕ ਪਲਾਂਟ ਰੱਖਤੇ। ਕੁੰਡੀ ਮੈਨੂੰ ਬਦਾਮ ਵਗੈਰਾ ਕੁੱਟਣ ਨੂੰ ਜਾਂ ਇਲਾਇਚੀ ਕੁੱਟਣ ਨੂੰ ਮੈਨੂੰ ਚਾਹੀਦੀ ਹੁੰਦੀ, ਅਦਰਕ ਕੁੱਟਣ ਵਾਸਤੇ, ਫਿਰ ਮੈਂ ਇੱਥੇ ਹੀ ਰੱਖਤੀ ਇਹ। ਇੰਨਾ ਕੁ ਮੈਂ ਬਦਲਾਅ ਕੀਤਾ ਕਿਚਨ ਵਿੱਚ, ਹੋਰ ਕੋਈ ਬਦਲਾਅ ਨਹੀਂ, ਬਾਕੀ ਸਾਰਾ ਉਵੇਂ ਜਿਵੇਂ ਹੀ ਸੈਟਿੰਗ ਹੈ ਕਿਚਨ ਦੀ, ਕਿਉਂਕਿ ਬਦਲਾਅ ਹੁਣ ਇਸ ਤੋਂ ਵੱਧ ਬੰਦਾ ਕੀ ਕਰ ਦੂਗਾ। ਅਤੇ ਮੇਰੇ ਕੋਲ ਬਹੁਤ ਜ਼ਿਆਦਾ ਸਮਾਨ ਵੀ ਨਹੀਂ ਹੈਗਾ, ਹੈ ਨਾ। ਸਮਾਨ ਲਿਆ ਕੇ ਘਰੇ ਡੰਪ ਕਰੀ ਚਲੋ, ਮੈਨੂੰ ਉਹ ਚੰਗਾ ਨਹੀਂ ਲੱਗਦਾ ਕਿ ਤੁਸੀਂ ਆਪਦੇ ਅਲਮਾਰੀਆਂ ਭਰੀ ਚਲੋ ਸਮਾਨ ਨਾਲ। ਜਿੰਨੀ ਕੁ ਚੀਜ਼ ਵਰਤਣੀ ਹੈ, ਜਿੰਨੀ ਕੁ ਲੋੜ ਆ, ਉਨੀ ਕੁ ਲਿਆਓ, ਫਾਲਤੂ ਫਿਰ ਆਪਾਂ ਨੂੰ ਚੀਜ਼ਾਂ ਟੈਨਸ਼ਨ ਦਿੰਦੀਆਂ ਨੇ ਪਈਆਂ।
ਤੋ ਇਹ ਸੀ ਮੇਰੀ ਕਿਚਨ ਦਾ ਕਲੀਨਿੰਗ ਰੂਟੀਨ। ਫਿਰ ਉਸ ਤੋਂ ਬਾਅਦ ਮੈਂ ਸ਼ਾਮ ਨੂੰ ਵਾਕ ਕੀਤੀ। ਵਾਕ ਕਰਨ ਤੋਂ ਬਾਅਦ ਦੇਣਾ ਸੀ ਪਲਾਂਟਸ ਨੂੰ ਪਾਣੀ। ਇੱਕ ਦਿਨ ਛੱਡ ਕੇ ਪਾਣੀ ਦਿੰਦੀ ਹੁੰਦੀ ਹਾਂ, ਤਾਂ ਅੱਜ ਪਾਣੀ ਦੇਣਾ ਸੀ ਪਲਾਂਟਸ ਨੂੰ ਤੇ ਇਹਨਾਂ ਨੂੰ ਪਾਣੀ ਦੇ ਰਹੀ ਹਾਂ। ਪਾਣੀ ਦੇ ਕੇ ਫਿਰ ਜਾਊਗੀ ਅੰਦਰ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣੀ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।